ਧੰਨ ਧੰਨ Baba Shri Chand Ji. ਇੱਕ ਛੋਟੀ ਜਿਹੀ katha ਪਰਮਾਤਮਾ ਦੀ ਸ਼ਕਤੀ ਦੇ ਬਾਰੇ ਦੱਸਦੀ ਹੈ। ਇੱਕ ਰਾਜਾ ਇੱਕ ਦਰਖਤ ਦੇ ਹੇਠਾਂ ਬੈਠਾ ਸੀ। ਦੋ ਤੋਤੇ ਇਸ ਦਰਖਤ ਦੇ ਉੱਪਰ ਬੈਠੇ ਹੋਏ ਸਨ, ਆਪਸ ਵਿੱਚ ਗੱਲਾਂ ਕਰ ਰਹੇ ਸਨ। ਇਹਨਾਂ ਤੋਤਿਆਂ ਦਾ ਆਕਾਰ ਇਨਸਾਨ ਨਾਲੋਂ ਬਹੁਤ ਵੱਡਾ ਸੀ। ਇੱਕ ਤੋਤਾ ਦੂਸਰੇ ਤੋਤੇ ਨੂੰ ਬੋਲਿਆ, ਮੈਂ ਲੋਕਾਂ ਨੂੰ ਸਹੀ ਰਸਤੇ ਤੇ ਪਾ ਸਕਦਾ ਹਾਂ ਜੇਕਰ ਮੈਂ ਰਾਜਾ ਬਣ ਜਾਵਾਂ। ਇਹ ਗੱਲ ਦਰਖਤ ਦੇ ਹੇਠਾਂ ਬੈਠੇ ਰਾਜੇ ਨੇ ਸੁਣ ਲਈ। ਉਸ ਰਾਜੇ ਨੇ ਤੋਤੇ ਨੂੰ ਇੱਕ ਸਾਲ ਵਾਸਤੇ ਰਾਜਾ ਬਣਾ ਦਿੱਤਾ। ਤੋਤੇ ਨੇ ਸਾਰੇ ਤੋਤਿਆਂ ਦੇ ਸ਼ਿਕਾਰ ਤੇ ਪਾਬੰਦੀ ਲਗਾ ਦਿੱਤੀ। ਰਾਜਾ ਹੁਣ ਕੁਝ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਤੋਤਾ ਰਾਜਾ ਬਣ ਚੁੱਕਾ ਸੀ। ਹੌਲੀ-ਹੌਲੀ ਬਹੁਤ ਸਾਰੇ ਤੋਤੇ ਹੋ ਗਏ। ਹੁਣ ਤੋਤੇ ਨੇ ਦੂਸਰੇ ਤੋਤੇ ਨੂੰ ਵਜ਼ੀਰ ਬਣਾ ਦਿੱਤਾ। ਤੋਤੇ ਹੀ ਤੋਤੇ ਹੋ ਗਏ। ਜੋ ਇਨਸਾਨ ਕਿਸੇ ਵੀ ਤੋਤੇ ਨੂੰ ਕੁਝ ਵੀ ਕਹਿੰਦਾ, ਉਸ ਨੂੰ ਫੜ ਲਿਆ ਜਾਂਦਾ। ਹੁਣ ਕੋਈ ਵੀ ਤੋਤੇ ਦੇ ਸਾਹਮਣੇ ਨਹੀਂ ਬੋਲ ਸਕਦਾ ਸੀ। ਤੋਤੇ ਨੇ ਰਾਜੇ ਨੂੰ ਵੀ ਫੜ ਲਿਆ ਅਤੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਇਨਸਾਨ ਹੁਣ ਕੁਝ ਵੀ ਨਹੀਂ ਬੋਲ ਸਕਦੇ ਸਨ। ਤੋਤਿਆਂ ਨੇ ਹੁਣ ਧਾਰਮਿਕ ਸਥਾਨ ਬਣਾ ਲਏ ਅਤੇ ਕਹਿਣ ਲੱਗੇ ਕਿ ਅਸੀਂ ਇਨਸਾਨ ਤੋਂ ਉੱਤਮ ਹਾਂ। ਦੂਰੋਂ ਦੂਰੋਂ ਤੋਤੇ ਸੈਨਾ ਵਿੱਚ ਭਰਤੀ ਹੋਣ ਲੱਗ ਪਏ। ਤੋਤੇ ਹੀ ਤੋਤੇ ਹੋ ਗਏ ਸੈਨਾ ਵਿੱਚ। ਕੁਝ ਸਮੇਂ ਬਾਅਦ ਹੁਣ ਇਨਸਾਨ ਇਕੱਠੇ ਹੋ ਗਏ ਅਤੇ ਤੋਤਿਆਂ ਵਿਰੁੱਧ ਸੈਨਾ ਬਣਾ ਲਈ। ਤੋਤੇ ਤਾਂ ਤੋਤੇ ਸਨ, ਜਦੋਂ ਵੀ ਤੋਤਿਆਂ ਖਿਲਾਫ ਹਮਲਾ ਹੁੰਦਾ, ਤੋਤੇ ਉੱਡ ਜਾਂਦੇ। ਤੋਤਿਆਂ ਨੂੰ ਹਰਾਉਣਾ ਬਹੁਤ ਮੁਸ਼ਕਲ ਸੀ, ਪਰ ਫਿਰ ਵੀ ਇਨਸਾਨਾਂ ਨੇ ਤੋਤਿਆਂ ਨੂੰ ਹਰਾ ਦਿੱਤਾ। ਹੁਣ ਉਹ ਤੋਤਾ ਵੀ ਉੱਡ ਗਿਆ। ਹੁਣ ਉਹ ਤੋਤਾ ਫਿਰ ਉਸੇ ਦਰਖਤ ਦੇ ਉੱਤੇ ਬੈਠਾ ਸੋਚ ਰਿਹਾ ਸੀ, ਕਾਸ਼ ਜੇਕਰ ਮੈਂ ਆਪਣੀ ਪਾਵਰ ਦਾ ਸਹੀ ਇਸਤੇਮਾਲ ਕਰਦਾ ਤਾਂ ਮੈਂ ਅੱਜ ਦਰਖਤ ਤੇ ਨਹੀਂ, ਰਾਜ ਗੱਦੀ ਤੇ ਹੁੰਦਾ। ਹੁਣ ਪਹਿਲਾ ਵਿਅਕਤੀ ਹੀ ਰਾਜਾ ਬਣ ਚੁੱਕਾ ਸੀ ਜੋ ਪਹਿਲਾਂ ਰਾਜਾ ਸੀ। ਇਸ ਤਰ੍ਹਾਂ ਜੋ ਭਗਵਾਨ ਸ਼ਕਤੀ ਦਿੰਦਾ ਹੈ, ਉਸ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਹੈ। ਭਗਵਾਨ ਇੱਕ ਪਲ ਵਿੱਚ ਰਾਜਾ ਬਣਾ ਸਕਦਾ ਹੈ, ਇਸ ਲਈ ਚੰਗੇ ਕਰਮ ਕਰਨ ਦੀ ਲੋੜ ਹੈ। ਚੰਗੇ ਕਰਮ ਰਾਜਾ ਤਾਂ ਬਣਾ ਦਿੰਦੇ ਹਨ। ਰਾਜਾ ਬਣ ਕੇ ਚੰਗੇ ਕਰਮ ਕਰਕੇ ਇਨਸਾਨ ਅਮਰ ਹੋ ਸਕਦਾ ਹੈ। ਧੰਨ ਧੰਨ Baba Shri Chand Ji ਮਹਾਰਾਜ।